ਅਗਸਤ ਮਹੀਨੇ ਤੇਰਾਂ ਦਿਨ ਬੈਂਕ ਰਹਿਣਗੇ ਬੰਦ। ਜਲਦੀ ਨਿਬੇੜ ਲਓ ਕੰਮ, ਨਹੀਂ ਤਾਂ ਹੋਵੇਗੀ ਦਿੱਕਤ। ਲੋਕਾਂ ਲਈ ਖੜੀ ਹੋਈ ਨਵੀਂ ਪਰੇਸ਼ਾਨੀ। ਇਸ ਤਰੀਕ ਤੋਂ ਲੱਗਣਗੇ ਬੈਂਕਾਂ ਨੂੰ ਤਾਲੇ। ਬੈਂਕ ਯਾਨੀ ਕਿ ਅਜਿਹੀ ਇੱਕ ਥਾਂ ਜਿੱਥੇ ਅਸੀਂ ਪੈਸੇ ਆਪਣੇ ਸੇਵ ਕਰਦੇ ਹਾਂ, ਪੈਸੇ ਜਮ੍ਹਾਂ ਕਰਵਾਉਂਦੇ ਹਾਂ, ਪੈਸੇ ਕਢਵਾਉਂਦੇ ਹਾਂ, ਤਾਂ ਪੈਸਿਆਂ ਦੇ ਨਾਲ ਸੰਬੰਧਿਤ ਬਹੁਤ ਸਾਰੇ ਕੰਮ ਹੁੰਦੇ ਨੇ। ਪਰ ਕੀ ਹੋਵੇ ਜਦੋਂ ਪੂਰੇ ਮਹੀਨੇ ਦੇ ਵਿੱਚ ਕੁਝ ਹੀ ਦਿਨ ਬੈਂਕ ਖੁੱਲੇ, ਤਾਂ ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਆਉਣਗੀਆਂ। ਸੋ ਇਹ ਦਿੱਕਤਾਂ ਇਸ ਮਹੀਨੇ ਆਉਣ ਵਾਲੀਆਂ ਨੇ, ਕਿਉਂਕਿ ਨਵਾਂ ਮਹੀਨਾ ਸ਼ੁਰੂ ਹੋ ਗਿਆ, ਅਗਸਤ ਦਾ ਮਹੀਨਾ। ਪਰ ਅਗਸਤ ਦੇ ਮਹੀਨੇ ਦੇ ਵਿੱਚ ਤੇਰਾਂ ਦਿਨਾਂ ਤੱਕ ਬੈਂਕਾਂ ਨੂੰ ਤਾਲੇ ਲੱਗੇ ਰਹਿਣਗੇ, ਬੈਂਕ ਨਹੀਂ ਖੁੱਲਣਗੇ। ਸੋ ਇਹ ਕਿਹੜੇ ਤੇਰਾਂ ਦਿਨ ਨੇ, ਤਾਂ ਇਹਨਾਂ ਤੇਰਾਂ ਦਿਨਾਂ ਦੇ ਵਿੱਚ CASH ਕਿਵੇਂ ਕਢਾਇਆ ਜਾਏਗਾ, ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਜੋ ਹੈ ਦਿੱਕਤਾਂ ਨਹੀਂ ਆਉਣਗੀਆਂ, ਜਾਂ ਕਿਹੜੇ ਉਹ ਦਿਨ ਨੇ ਜਿਸ ਦਿਨ ਤੁਸੀਂ ਚਾਹ ਕੇ ਵੀ ਬੈਂਕ ਦੇ ਕੰਮ ਨਹੀਂ ਕਰ ਪਾਓਗੇ, ਸਾਰਾ ਕੁਝ ਜਾਣਦੇ ਹਾਂ ਇਸ ਰਿਪੋਰਟ ਦੇ ਵਿੱਚ। ਅਗਸਤ ਮਹੀਨਾ ਸ਼ੁਰੂ ਹੋ ਗਿਆ, ਪਰ ਤੇਰਾਂ ਦਿਨ ਅਗਸਤ ਮਹੀਨੇ ਦੇ ਵਿੱਚ ਬੈਂਕ ਨਹੀਂ ਖੁੱਲਣਗੇ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ। ਦੱਸ ਦਈਏ ਕਿ ਅਗਸਤ ਦੇ ਵਿੱਚ ਦੋ ਛੁੱਟੀਆਂ ਤਾਂ ਸਰਕਾਰੀ ਹੋਣਗੀਆਂ, ਪਰ ਬਾਕੀ ਹੋਰ ਵੀ ਅਜਿਹੇ ਦਿਨ ਨੇ ਜਿਨ੍ਹਾਂ ਦਿਨਾਂ ਦੇ ਵਿੱਚ ਬੈਂਕ ਬੰਦ ਰਹਿਣਗੇ। ਸੁਤੰਤਰਤਾ ਦਿਵਸ ਦੇ ਮੌਕੇ ਯਾਨੀ ਕਿ ਪੰਦਰਾਂ ਅਗਸਤ ਨੂੰ ਹਰ ਜਗ੍ਹਾ ਬੈਂਕ ਬੰਦ ਰਹਿਣਗੇ। ਇਸ ਤੋਂ ਇਲਾਵਾ ਛੱਬੀ ਅਗਸਤ ਨੂੰ ਜਨਮ ਅਸ਼ਟਮੀ ਤੇ ਦੇਸ਼ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਬੈਂਕ ਬੰਦ ਰਹਿਣਗੇ। ਇੱਥੇ ਅਸੀਂ ਤੁਹਾਨੂੰ ਅਗਸਤ ਮਹੀਨੇ ਦੀਆਂ ਬੈਂਕ ਛੁੱਟੀਆਂ ਬਾਰੇ ਦੱਸ ਰਹੇ ਹਾਂ। ਆਨਲਾਈਨ ਬੈਂਕਿੰਗ ਰਾਹੀਂ ਤੁਸੀਂ ਆਪਣੇ ਕੰਮ ਕਰ ਸਕਦੇ ਹੋ। ਤਾਂ ਦੱਸ ਦਈਏ ਕਿ ਤੁਸੀਂ ਬੈਂਕ ਦੀਆਂ ਛੁੱਟੀਆਂ ਦੇ ਬਾਵਜੂਦ ਵੀ ਆਨਲਾਈਨ ਬੈਂਕਿੰਗ ਅਤੇ ਏ ਟੀ ਐਮ ਰਾਹੀਂ ਪੈਸੇ ਦਾ ਲੈਣ ਦੇਣ ਕਰ ਸਕਦੇ ਹੋ ਜਾਂ ਹੋਰ ਕੰਮ ਕਰ ਸਕਦੇ ਹੋ। ਬੈਂਕ ਛੁੱਟੀਆਂ ਦਾ ਇਹਨਾਂ ਸਹੂਲਤਾਂ ਤੇ ਕੋਈ ਵੀ ਅਸਰ ਨਹੀਂ ਹੋਵੇਗਾ। ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ ਨੌਂ ਦਿਨ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਨੌਂ ਦਿਨਾਂ ਤੱਕ ਸਟਾਕ ਮਾਰਕੀਟ ਦੇ ਵਿੱਚ ਕੋਈ ਕਾਰੋਬਾਰ ਨਹੀਂ ਹੋਵੇਗਾ। ਸ਼ਨੀਵਾਰ ਅਤੇ ਐਤਵਾਰ ਨੂੰ ਅੱਠ ਦਿਨਾਂ ਦੇ ਲਈ ਕੋਈ ਕਾਰੋਬਾਰ ਨਹੀਂ ਹੋਵੇਗਾ। ਇਸ ਤੋਂ ਇਲਾਵਾ ਪੰਦਰਾਂ ਅਗਸਤ ਨੂੰ ਸੁਤੰਤਰਤਾ ਦਿਵਸ ਮੌਕੇ ਵੀ ਸ਼ੇਅਰ ਬਾਜ਼ਾਰ ਬੰਦ ਰਹੇਗਾ। ਅਗਸਤ ਦੇ ਮਹੀਨੇ ਦੇ ਵਿੱਚ ਰੱਖੜੀ ਅਤੇ ਜਨਮ ਅਸ਼ਟਮੀ ਵਰਗੇ ਵੱਡੇ ਤਿਉਹਾਰ ਆ ਰਹੇ ਨੇ। ਇਸ ਤੋਂ ਇਲਾਵਾ ਪੰਦਰਾਂ ਅਗਸਤ ਨੂੰ ਸੁਤੰਤਰਤਾ ਦਿਵਸ ਮਨਾਇਆ ਜਾਏਗਾ। ਅਜਿਹੀ ਸਥਿਤੀ ਦੇ ਵਿੱਚ ਤੁਹਾਨੂੰ ਬੈਂਕ ਦੇ ਨਾਲ ਸੰਬੰਧਿਤ ਕੰਮ ਸਮੇਂ ਸਿਰ ਨਿਪਟਾਣੇ ਹੋਣਗੇ ਤਾਂ ਜੋ ਤੁਸੀਂ ਸਮੱਸਿਆਵਾਂ ਤੋਂ ਬਚ ਸਕੋ। ਇਸ ਦੇ ਨਾਲ ਤੁਹਾਡੇ ਸਮੇਂ ਦੀ ਬਰਬਾਦੀ ਨਹੀਂ ਹੋਵੇਗੀ। ਰੱਖੜੀ, ਜਨਮ ਅਸ਼ਟਮੀ ਅਤੇ ਸੁਤੰਤਰਤਾ ਦਿਵਸ ਤੇ ਦੇਸ਼ ਭਰ ਦੇ ਵਿੱਚ ਬੈਂਕ ਹੌਲੀਡੇ ਹੋਣਗੀਆਂ।
ਇਸ ਤੋਂ ਇਲਾਵਾ ਦੇਸ਼ ਭਰ ਦੇ ਵਿੱਚ ਚਾਰ ਐਤਵਾਰ ਅਤੇ ਦੋ ਸ਼ਨੀਵਾਰ ਵੀ ਬੈਂਕ ਬੰਦ ਰਹਿਣਗੇ। ਇਸ ਤੋਂ ਇਲਾਵਾ ਵੱਖ-ਵੱਖ ਸੂਬਿਆਂ ਦੇ ਵਿੱਚ ਆਉਣ ਵਾਲੇ ਤਿਉਹਾਰਾਂ ਤੇ ਵੀ ਬੈਂਕਾਂ ਦੇ ਵਿੱਚ ਛੁੱਟੀ ਹੋਏਗੀ। ਆਰ ਬੀ ਆਈ ਯਾਨੀ ਕਿ ਰਿਜ਼ਰਵ ਬੈਂਕ ਆਫ ਇੰਡੀਆ ਨੇ ਆਪਣੀ ਵੈਬਸਾਈਟ ਤੇ ਅਗਲੇ ਮਹੀਨੇ ਦੀਆਂ ਬੈਂਕ ਛੁੱਟੀਆਂ ਦੀ ਸੂਚੀ ਅਪਲੋਡ ਕਰ ਦਿੱਤੀ ਹੈ। ਅਗਲੇ ਮਹੀਨੇ ਰਕਸ਼ਾ ਬੰਧਨ, ਜਨਮਅਸ਼ਟਮੀ ਤੇ ਸੁਤੰਤਰਤਾ ਦਿਵਸ ਕਰਕੇ ਬੈਂਕ ਤੇਰਾਂ ਦਿਨਾਂ ਤੱਕ ਬੰਦ ਰਹਿਣਗੇ। ਜੇਕਰ ਤੁਸੀਂ ਇਸ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਰ ਬੀ ਆਈ ਯਾਨੀ reserve bank of India the official website R B I dot O R G dot in ਇਸ ਤੇ ਕਲਿੱਕ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਹਾਲਾਂਕਿ ਇਹਨਾਂ ਸਾਰੀਆਂ ਛੁੱਟੀਆਂ ਤੇ ਵੀ ਤੁਸੀਂ ਏ ਟੀ ਐਮ ਰਾਹੀਂ ਨਕਦੀ ਕਢਵਾ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ U P I, net banking ਜਾਂ ਮੋਬਾਈਲ ਬੈਂਕਿੰਗ ਦੀ ਵਰਤੋਂ ਕਰ ਸਕਦੇ ਹੋ। ਇਹ ਸਾਰੀਆਂ ਸੇਵਾਵਾਂ ਚੌਵੀ ਘੰਟੇ ਉਪਲਬਧ ਨੇ।